ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਾਰੀ ਸਾਧ ਸੰਗਤ, ਮੈਂ ਬੇਨਤੀ ਕਰੂੰਗੀ ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਨੂੰ ਪਰਿਵਾਰ ਵੱਲੋਂ ਹੁਕਮ ਹੋਇਆ ਹੈ। ਮੈਂ ਬਾਬਾ ਸ਼੍ਰੀ ਚੰਦ ਜੀ ਦੀ ਇਸ ਧਰਤੀ ਤੇ ਜਦੋਂ ਵੀ ਆਉਣੀ ਆ, ਬਹੁਤ ਕੁਝ ਲੈ ਕੇ ਜਾਂਦੀ ਆ। ਸੋ ਅੱਜ ਪਰਿਵਾਰ ਵੱਲੋਂ ਸਿਰਫ ਮੈਂ ਇੰਨਾ ਹੀ ਕਹਿਣਾ ਹੈ ਕਿ ਬਾਪੂ ਬਲਕੌਰ ਸਿੰਘ ਜੀ ਤੇ ਬੀਬੀ ਸਾਡੀ ਚਰਨ ਕੌਰ ਮਾਤਾ ਜੀ ਨੂੰ ਬਹੁਤ ਬਹੁਤ ਦੁਆਵਾਂ, ਇਸ ਧਰਤੀ ਵੱਲੋਂ ਦੁਆਵਾਂ, ਬਾਬਾ ਸ਼੍ਰੀ ਚੰਦ ਜੀ ਧਰਤੀ ਵੱਲੋਂ ਦੁਆਵਾਂ, ਕਿਉਂਕਿ ਬਹੁਤ ਅਰਦਾਸਾਂ ਦੇ ਨਾਲ ਅੱਜ ਅਸੀਂ ਇਹ ਫੰਕਸ਼ਨ ਨੂੰ ਅਖੀਰਲੇ ਮੋੜ ਤੇ ਲੈ ਕੇ ਆਏ ਹਾਂ। ਸੋ ਛੋਟੇ ਸ਼ੁਭਦੀਪ ਦਾ ਅਸੀਂ ਸਵਾਗਤ ਕਰਦੇ ਹਾਂ, ਅਸੀਂ ਇਸ ਪੂਰੇ ਪਰਿਵਾਰ ਵੱਲੋਂ ਸਵਾਗਤ ਕਰਦੇ ਹਾਂ, ਇਸ ਪੂਰੇ ਟਰਸਟ ਵੱਲੋਂ ਸਵਾਗਤ ਕਰਦੇ ਹਾਂ। ਸੋ ਮੈਂ ਮਹਾਰਾਜ ਦੀ ਹਜ਼ੂਰੀ ਵਿੱਚ ਅੱਜ ਕੀਰਤਨ ਦਰਬਾਰ ਦੇ ਵਿੱਚ ਬਾਬਾ ਹਰਜੀਤ ਸਿੰਘ ਜੀ ਹੁਣਾਂ ਨੇ ਬਹੁਤ ਹੀ ਰੂਹਾਨੀ ਕੀਰਤਨ ਜੋ ਸਜਾਇਆ ਮੇਰੇ ਨਾਨਕਿਆਂ ਤੋਂ, ਬਾਬਾ ਸ਼੍ਰੀ ਚੰਦ ਜੀ ਦੇ, ਕਿਆ ਬਾਤ ਹੈ। ਮੈਂ ਕਹਿੰਦੀ ਹਾਂ ਕਿ ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਮੇਰੇ ਪੇਕੇ ਗੁਰਦਾਸਪੁਰ ਨੇ। ਸੋ ਮੈਂ ਹਮੇਸ਼ਾ ਹੀ ਬਾਬਾ ਸ਼੍ਰੀ ਚੰਦ ਜੀ ਦੀ ਕਹਿ ਲਓ ਕਿ ਮੈਂ ਜਦੋਂ ਦੀ ਪਾਲ ਭਾਜੀ ਨੂੰ ਮਿਲੀ ਆ, ਹੋਰ ਤਾਂ ਹੋਰ ਦਿਨ ਪ੍ਰਤੀ ਦਿਨ ਅਸੀਂ ਚੜ੍ਹਦੀਆਂ ਕਲਾ 'ਚ ਜਾ ਰਹੇ ਹਾਂ। ਸੋ ਮੈਂ ਇਸ ਮੇਲੇ 'ਚ ਆਈਆਂ ਹਰੇਕ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਜਿੰਨੀਆਂ ਵੀ ਸਨਮਾਨਿਤ ਸ਼ਖਸੀਅਤਾਂ ਪਹੁੰਚੀਆਂ ਨੇ, ਮੈਂ ਆਪਣੇ ਵੱਲੋਂ ਔਰ ਪਾਲ ਭਾਜੀ ਅੱਜ ਸਾਡੇ ਬਾਪੂ ਜੀ ਨੇ ਬੜੀ ਵੱਡੀ ਗੱਲ ਕਹਿਤੀ ਹੈ, ਜੋ ਅੱਜ ਮੈਂ ਤੁਹਾਨੂੰ ਬਹੁਤ ਸਾਲ ਪਹਿਲਾਂ ਮੈਂ ਕਹੀ ਸੀ ਕਿ ਮੈਨੂੰ ਆਪਣੀ ਇਸ ਮੇਲੇ ਦਾ ਹਿੱਸਾ ਬਣਾ ਲਿਓ। ਹੁਣ ਸਾਡੀ ਟੀਮ ਦੇ ਵਿੱਚ ਸਾਡੇ ਬਾਪੂ ਬਲਕੌਰ ਸਿੰਘ ਜੀ ਸ਼ਾਮਲ ਹੋ ਗਏ ਨੇ। ਸੋ ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਛੱਡੀਏ ਇੱਕ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਪੂ ਬਲਕੌਰ ਸਿੰਘ ਜੀ ਵੱਲੋਂ ਬਾਬਾ ਹਰਜੀਤ ਸਿੰਘ ਜੀ ਯੂਕੇ ਵਾਲੇ ਨੂੰ ਮਾਨ ਸਨਮਾਨ ਦੇ ਰਹੇ ਨੇ। ਨਹੀਂ, ਅਸੀਂ ਆਉਣਾ ਨਹੀਂ ਪੱਕਾ, ਅਸੀਂ ਨੌਂ ਸਤੰਬਰ ਨੂੰ ਉਸ ਜਗ੍ਹਾ ਦੇ ਉੱਤੇ ਜ਼ਰੂਰ ਪਹੁੰਚਾਂਗੇ ਬਾਬਾ ਹਰਜੀਤ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿਉਂਕਿ ਜਿਵੇਂ ਅਸੀਂ ਬਾਬਾ ਜੀ ਨੂੰ ਅਦਬ ਸਤਿਕਾਰ ਨਾਲ ਲੈ ਕੇ ਆਏ ਸੀ, ਉਸੇ ਅਦਬ ਸਤਿਕਾਰ ਨਾਲ ਅਸੀਂ ਬਾਬਾ ਜੀ ਨੂੰ ਵਿਦਾ ਕਰਨਾ। ਸੋ ਮੈਂ ਬੇਨਤੀ ਕਰਦਾ ਕਿ ਆਪਾਂ ਪਹਿਲਾਂ ਬਾਬਾ ਜੀ ਨੂੰ, ਆਪਾਂ ਬਾਪੂ ਜੀ ਨੂੰ ਨਾਲ ਲੈ ਕੇ ਬਾਬਾ ਜੀ ਦੇ ਸਰੂਪ ਨੇ ਜਿਹੜੇ ਉਹ ਆਪਾਂ ਵਿਦਾ ਕਰਨੇ ਨੇ।
ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਾਰੀ ਸਾਧ ਸੰਗਤ, ਮੈਂ ਬੇਨਤੀ ਕਰੂੰਗੀ ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਨੂੰ ਪਰਿਵਾਰ ਵੱਲੋਂ ਹੁਕਮ ਹੋਇਆ ਹੈ। ਮੈਂ ਬਾਬਾ ਸ਼੍ਰੀ ਚੰਦ ਜੀ ਦੀ ਇਸ ਧਰਤੀ ਤੇ ਜਦੋਂ ਵੀ ਆਉਣੀ ਆ, ਬਹੁਤ ਕੁਝ ਲੈ ਕੇ ਜਾਂਦੀ ਆ। ਸੋ ਅੱਜ ਪਰਿਵਾਰ ਵੱਲੋਂ ਸਿਰਫ ਮੈਂ ਇੰਨਾ ਹੀ ਕਹਿਣਾ ਹੈ ਕਿ ਬਾਪੂ ਬਲਕੌਰ ਸਿੰਘ ਜੀ ਤੇ ਬੀਬੀ ਸਾਡੀ ਚਰਨ ਕੌਰ ਮਾਤਾ ਜੀ ਨੂੰ ਬਹੁਤ ਬਹੁਤ ਦੁਆਵਾਂ, ਇਸ ਧਰਤੀ ਵੱਲੋਂ ਦੁਆਵਾਂ, ਬਾਬਾ ਸ਼੍ਰੀ ਚੰਦ ਜੀ ਧਰਤੀ ਵੱਲੋਂ ਦੁਆਵਾਂ, ਕਿਉਂਕਿ ਬਹੁਤ ਅਰਦਾਸਾਂ ਦੇ ਨਾਲ ਅੱਜ ਅਸੀਂ ਇਹ ਫੰਕਸ਼ਨ ਨੂੰ ਅਖੀਰਲੇ ਮੋੜ ਤੇ ਲੈ ਕੇ ਆਏ ਹਾਂ। ਸੋ ਛੋਟੇ ਸ਼ੁਭਦੀਪ ਦਾ ਅਸੀਂ ਸਵਾਗਤ ਕਰਦੇ ਹਾਂ। ਅਸੀਂ ਇਸ ਪੂਰੇ ਪਰਿਵਾਰ ਵੱਲੋਂ ਸਵਾਗਤ ਕਰਦੇ ਹਾਂ, ਇਸ ਪੂਰੇ ਟਰਸਟ ਵੱਲੋਂ ਸਵਾਗਤ ਕਰਦੇ ਹਾਂ। ਸੋ ਮੈਂ ਮਹਾਰਾਜ ਦੀ ਹਜ਼ੂਰੀ ਵਿੱਚ ਅੱਜ ਕੀਰਤਨ ਦਰਬਾਰ ਦੇ ਵਿੱਚ ਬਾਬਾ ਹਰਜੀਤ ਸਿੰਘ ਜੀ ਹੁਣਾਂ ਨੇ ਬਹੁਤ ਹੀ ਰੂਹਾਨੀ ਕੀਰਤਨ ਜੋ ਸਜਾਇਆ ਮੇਰੇ ਨਾਨਕਿਆਂ ਤੋਂ, ਬਾਬਾ ਸ਼੍ਰੀ ਚੰਦ ਜੀ ਦੇ। ਕਿਆ ਬਾਤ ਹੈ। ਮੈਂ ਕਹਿੰਦੀ ਹਾਂ ਕਿ ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ। ਮੇਰੇ ਪੇਕੇ ਗੁਰਦਾਸਪੁਰ ਨੇ। ਸੋ ਮੈਂ ਹਮੇਸ਼ਾ ਹੀ ਬਾਬਾ ਸ਼੍ਰੀ ਚੰਦ ਜੀ ਦੀ ਕਹਿ ਲਓ ਕਿ ਮੈਂ ਜਦੋਂ ਦੀ ਪਾਲ ਭਾਜੀ ਨੂੰ ਮਿਲੀ ਆ, ਹੋਰ ਤਾਂ ਹੋਰ ਦਿਨ ਪ੍ਰਤੀ ਦਿਨ ਅਸੀਂ ਚੜ੍ਹਦੀਆਂ ਕਲਾ 'ਚ ਜਾ ਰਹੇ ਹਾਂ। ਸੋ ਮੈਂ ਇਸ ਮੇਲੇ 'ਚ ਆਈਆਂ ਹਰੇਕ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਜਿੰਨੀਆਂ ਵੀ ਸਨਮਾਨਿਤ ਸ਼ਖਸੀਅਤਾਂ ਪਹੁੰਚੀਆਂ ਨੇ, ਮੈਂ ਆਪਣੇ ਵੱਲੋਂ ਔਰ ਪਾਲ ਭਾਜੀ ਅੱਜ ਸਾਡੇ ਬਾਪੂ ਜੀ ਨੇ ਬੜੀ ਵੱਡੀ ਗੱਲ ਕਹਿਤੀ ਹੈ, ਜੋ ਅੱਜ ਮੈਂ ਤੁਹਾਨੂੰ ਬਹੁਤ ਸਾਲ ਪਹਿਲਾਂ ਮੈਂ ਕਹੀ ਸੀ ਕਿ ਮੈਨੂੰ ਆਪਣੀ ਇਸ ਮੇਲੇ ਦਾ ਹਿੱਸਾ ਬਣਾ ਲਿਓ। ਹੁਣ ਸਾਡੀ ਟੀਮ ਦੇ ਵਿੱਚ ਸਾਡੇ ਬਾਪੂ ਬਲਕੌਰ ਸਿੰਘ ਜੀ ਸ਼ਾਮਲ ਹੋ ਗਏ ਨੇ। ਸੋ ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਛੱਡੀਏ ਇੱਕ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਪੂ ਬਲਕੌਰ ਸਿੰਘ ਜੀ ਵੱਲੋਂ ਬਾਬਾ ਹਰਜੀਤ ਸਿੰਘ ਜੀ ਯੂਕੇ ਵਾਲੇ ਨੂੰ ਮਾਨ ਸਨਮਾਨ ਦੇ ਰਹੇ ਨੇ। ਨਹੀਂ, ਅਸੀਂ ਆਉਣਾ ਨਹੀਂ ਪੱਕਾ। ਅਸੀਂ ਨੌਂ ਸਤੰਬਰ ਨੂੰ ਉਸ ਜਗ੍ਹਾ ਦੇ ਉੱਤੇ ਜ਼ਰੂਰ ਪਹੁੰਚਾਂਗੇ ਬਾਬਾ ਹਰਜੀਤ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿਉਂਕਿ ਜਿਵੇਂ ਅਸੀਂ ਬਾਬਾ ਜੀ ਨੂੰ ਅਦਬ ਸਤਿਕਾਰ ਨਾਲ ਲੈ ਕੇ ਆਏ ਸੀ, ਉਸੇ ਅਦਬ ਸਤਿਕਾਰ ਨਾਲ ਅਸੀਂ ਬਾਬਾ ਜੀ ਨੂੰ ਵਿਦਾ ਕਰਨਾ। ਸੋ ਮੈਂ ਬੇਨਤੀ ਕਰਦਾ ਕਿ ਆਪਾਂ ਪਹਿਲਾਂ ਬਾਬਾ ਜੀ ਨੂੰ, ਆਪਾਂ ਬਾਪੂ ਜੀ ਨੂੰ ਨਾਲ ਲੈ ਕੇ ਬਾਬਾ ਜੀ ਦੇ ਸਰੂਪ ਨੇ ਜਿਹੜੇ ਉਹ ਆਪਾਂ ਵਿਦਾ ਕਰਨੇ ਨੇ।